ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅਗਲੇ ਦੋ ਤਿੰਨ ਦਿਨਾਂ ਦੇ ਲਈ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਲਈ ਗਰਜ ਚਮਕ ਤੇ ਮੀਂਹ ਹਨੇਰੀ ਦਾ ਅਲਰਟ ਰਹੂਗਾ। ਜੇ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਦਿਨ ਦਾ ਪਾਰਾ ਚਾਲੀ ਡਿਗਰੀ ਪਾਰ ਨਹੀਂ ਹੋਇਆ, ਕਿਉਂਕਿ ਪੁਰੇ ਦੀ ਹਵਾ ਚੱਲਣ ਦੇ ਕਾਰਨ ਨਮੀ ਵਿੱਚ ਵਾਧਾ ਹੋਇਆ। ਜਦੋਂ ਨਮੀ ਵਿੱਚ ਵਾਧਾ ਹੁੰਦਾ ਤਾਂ ਦਿਨ ਦਾ ਪਾਰਾ ਬਹੁਤਾ ਨਹੀਂ ਵੱਧਦਾਗਾ, ਪਰ ਗਰਮੀ ਵਿੱਚ ਵਾਧਾ ਜ਼ਰੂਰ ਹੁੰਦਾ, ਜਿਹਦੇ ਨਾਲ ਹੁਮਸ ਪਸੀਨੇ ਵਾਲੀ ਗਰਮੀ ਵਿੱਚ ਜਾਂ ਤਲਖੀ ਜਿਹੀ ਮਹਿਸੂਸ ਹੁੰਦੀ ਹੈ, ਉਹਦੇ ਵਿੱਚ ਜ਼ਰੂਰ ਵਾਧਾ ਹੁੰਦਾਗਾ। ਗਰਮੀ ਵੱਟ ਜਿਹਾ ਬਣ ਜਾਂਦਾ, ਮਤਲਬ ਕਿ ਉਹ ਮਾਹੌਲ ਜਿਹੜਾ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਜਾਂ ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਪੁਰੇ ਦੀ ਹਵਾ ਚੱਲਣ ਨਾਲ ਬਣਿਆ ਰਿਹਾ ਹੈਗਾ। ਜਿੱਥੇ ਜਿੱਥੇ ਹਵਾ ਲੱਗਦੀ ਸੀ ਉੱਥੇ ਹਿਸਾਬ ਨਾਲ ਸੀ ਮੌਸਮ, ਜਿੱਥੇ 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 ਪੂਰਾ ਖੜ ਗਿਆ ਜਾਂ ਪੁਰੇ ਦੀ ਹਵਾ ਮੱਠੀ ਰਹੀ, ਉੱਥੇ ਹੁਮਸ ਗਰਮੀ ਤੰਗ ਪਰੇਸ਼ਾਨ ਕਰਦੀ ਰਹੀ ਹੈ। ਜੇ ਅਗਲੇ ਦੋ ਤਿੰਨ ਦਿਨਾਂ ਦੀ ਗੱਲ ਕੀਤੀ ਜਾਵੇ, ਕੱਲ ਨੌ ਅਪ੍ਰੈਲ ਨੂੰ ਪੰਜਾਬ ਵਿੱਚ ਕਿਤੇ ਕਿਤੇ ਜਾਂ ਥੋੜੇ ਬਹੁਤ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲ ਹਨੇਰੀ ਬੁੱਲਾ ਦੇ ਸਕਦੇ ਨੇ। ਬਾਕੀ ਦਸ ਜਾਂ ਗਿਆਰਾਂ ਨੂੰ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਖਾਸ ਵੱਡੇ ਪੱਧਰ ਤੇ ਬਹੁਤੇ ਖੇਤਰਾਂ ਵਿੱਚ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ, ਮਾਝੇ ਦੁਆਬੇ ਦੇ ਵਿੱਚ, ਮਾਲਵੇ ਦੇ ਵਿੱਚ ਜਿਹੜਾ ਬਹੁਤੇ ਖੇਤਰਾਂ 'ਚ ਗਰਜ ਚਮਕ ਨਾਲ ਮੀਂਹ ਹਨੇਰੀ ਦੇ ਚਾਂਸ ਰਹਿਣਗੇ। ਇੱਕਾ ਦੁੱਕਾ ਦਾ ਕਿਤੇ ਗੜੇਮਾਰੀ ਵੀ ਹੋ ਸਕਦੀ ਆ, ਪਰ ਹਨੇਰੀ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਇੱਕ ਦੋ ਵਾਰ, ਤੇ ਮੀਂਹ ਦੀ ਕਾਰਵਾਈ ਜਿਹੜੀ ਟੁੱਟਵੀਂ ਰਹਿ ਸਕਦੀ ਆ, ਬਹੁਤੇ ਖੇਤਰਾਂ ਨੂੰ ਕਵਰ ਕਰੂ, ਪਰ ਫਿਰ ਵੀ ਟੁੱਟਵੇਂ ਖੇਤਰ ਵਿੱਚ ਵੀ ਥੋੜੇ ਬਹੁਤ ਰਹਿ ਸਕਦੇ ਨੇ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ।